ਕਾਂਗਰਸ ਪਾਰਟੀ ਨੂੰ ਛੱਡ ਆਪਣੀ ਟੀਮ ਸਮੇਤ ਭਾਜਪਾ 'ਚ ਸ਼ਾਮਲ ਹੋਏ ਪਰਵਿੰਦਰ ਸਿੰਘ ਲਾਪਰਾਂ ਨੇ ਲੰਬੇ ਹੱਥੀਂ ਲਿਆ ਰਾਜਾ ਵੜਿੰਗ ਤੇ ਅਤੇ ਔਰ ਕਾਂਗਰਸ ਸੁਪਰੀਮੋ ਰਾਹੁਲ ਗਾਂਧੀ ਨੂੰ ਲੰਬੇ ਹੱਥੀਂ ਲਿਆ। ਕਿਹਾ, ਰਾਹੁਲ ਗਾਂਧੀ ਤਾਂ ਸਜੀ ਸਜਾਈ ਥਾਲੀ ਦੇ ਵਿੱਚ ਉਹਨਾਂ ਨੂੰ ਸਭ ਕੁਝ ਮਿਲ ਰਿਹਾ ਹੈ, ਇਸ ਕਰਕੇ ਹੀ ਉਹਨਾਂ ਨੂੰ ਨਹੀਂ ਪਤਾ ਕਿ ਥੱਲੇ ਜਿਹੜੇ ਵਰਕਰ ਕੰਮ ਕਰ ਰਹੇ ਹਨ ਉਹਨਾਂ ਨੂੰ ਕਿਵੇਂ ਗਰਾਊਂਡ ਲੈਵਲ ਤੇ ਕੰਮ ਕਰਦੇ ਹਨ। ਜੋ ਸਟੇਟ ਪ੍ਰਧਾਨ ਉਹਨਾਂ ਨੂੰ ਦੱਸ ਦਿੰਦਾ ਉਹੀ ਉਹ ਮੰਨ ਲੈਂਦੇ ਹਨ। ਰਾਹੁਲ ਗਾਂਧੀ ਜਦ ਵੀ ਆਉਂਦੇ ਹਨ, ਸਿਰਫ ਸਪੀਚ ਦੇਣ ਲਈ ਆਉਂਦੇ ਹਨ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
कि भारतीय जनता पार्टी के परिवार में जिस तरह से निरंतर लोगों के जुड़ने का क्रम चल रहा है और ऐसे महत्वपूर्ण लोग, ऐसे सामर्थ्यशाली लोग, ऐसे
सर, एक मिनट।
ਮੇਰੇ ਵੱਡੇ ਵੀਰ ਵਿਕਰਮ ਸਿੱਧੂ ਜੀ,
ताकतवर लोग, जनाधार वाले लोग जब भारतीय जनता पार्टी के परिवार में सम्मिलित हो रहे हैं, ये निश्चित रूप से इस बात का परिचायक है कि भारतीय जनता पार्टी विजय पथ पर आगे बढ़ रही है।
ਬਸ ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗਾ,
नरेंद्र मोदी जी के नेतृत्व में जिस तरह से हम देश भर में एक प्रचंड बहुमत के साथ में सरकार बनाने के लिए आगे बढ़ रहे हैं, पंजाब में भी भारतीय जनता पार्टी का पेड़ अब जो है, जो पौधा हमने दो हज़ार बाईस में इंडिपेंडेंटली चुनाव लड़के लगाया था, वो आज एक वृक्ष के रूप में बना है। और निश्चित रूप से मैं जिम्मेदारी के साथ में कहता हूं कि चार जून को जब परिणाम आएंगे तो लोग चौंकेंगे और भारतीय जनता पार्टी अनेक स्थानों पर प्रचंड बहुमत के साथ विजयी होगी।
ਸਰ, ਇੱਕ ਰਵਨੀਤ।
ਜਦੋਂ ਕੋਈ ਬੰਦਾ ਨਿਆਣੀ ਉਮਰ, ਮੈਂ ਕਹੂੰਗਾ ਮੈਂ ਅਠਾਰਾਂ ਸਾਲ ਦਾ ਸੀ ਜਦੋਂ ਮੈਂ ਐਨ ਐਸ ਯੂ I join ਕੀਤੀ ਸੀ, National Student Union of India, ਜਿਹੜੀ ਕਿ ਕਾਂਗਰਸ ਨਾਲ ਐਸੋਸੀਏਟਡ ਹੈ। ਉੱਥੋਂ ਲੈ ਕੇ ਅੱਜ ਮੈਂ ਚਾਲੀਆਂ ਸਾਲਾਂ ਦਾ, ਮੇਰਾ ਬਾਈ ਸਾਲ ਦਾ ਰਾਜਨੀਤਿਕ ਸਫ਼ਰ ਹੈ। ਜਦੋਂ ਬਾਈ ਸਾਲ ਬਾਅਦ ਤੁਸੀਂ ਕੋਈ ਪਾਰਟੀ ਬਦਲਦੇ ਹੋ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਬਹੁਤ ਵੱਡਾ ਕਾਰਨ ਹੁੰਦਾ, ਤੇ ਮੇਰੇ ਇੱਕ ਕਾਰਨ ਨਹੀਂ, ਮੇਰੇ ਕਾਰਨ ਹੈਗੇ ਦੋ। ਉਹ ਮੈਂ ਪਹਿਲਾਂ ਵੀ ਜਦੋਂ ਪਾਰਟੀ ਛੱਡੀ ਸੀ ਉਦੋਂ ਵੀ ਸਪਸ਼ਟ ਕੀਤੇ ਸੀ, ਇੱਕ ਵਾਰ ਮੈਂ ਦੁਬਾਰਾ ਕਹਿ ਦਿੰਦਾ ਕਿ ਇੰਡੀਅਨ ਨੈਸ਼ਨਲ ਕਾਂਗਰਸ 'ਚ ਜੋ ਗਰਾਊਂਡ ਤੇ ਹੋ ਰਿਹਾ ਉਹ ਦਿੱਲੀ ਤੱਕ ਨਹੀਂ ਪਹੁੰਚ ਰਿਹਾ। ਰਾਹੁਲ ਗਾਂਧੀ ਜੀ ਨੂੰ ਬਿਲਕੁਲ ਨਹੀਂ ਪਤਾ ਚੱਲ ਰਿਹਾ ਕਿ ਥੱਲੇ ਕੀ ਹੋ ਰਿਹਾ, ਕਿਉਂਕਿ ਰਾਹੁਲ ਗਾਂਧੀ ਜੀ ਐਸੇ ਸ਼ਹਿਜ਼ਾਦੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਸਾਰਾ ਕੁਝ ਇੱਕ ਪਲੇਟ ਤੇ ਸਜਿਆ ਸਜਾਇਆ ਮਿਲਦਾ। ਰੈਲੀਆਂ ਹੁੰਦੀਆਂ, ਉਹਨਾਂ ਨੇ ਜਾ ਕੇ ਖੜ੍ਹ ਕੇ ਸਿਰਫ ਬੋਲਣਾ ਹੁੰਦਾ। ਇਹ ਸਾਡੇ ਵਰਗੇ ਵਰਕਰ ਨੂੰ ਪਤਾ ਹੈ ਕਿ ਇੱਕ ਰੈਲੀ ਨੂੰ ਕਾਮਯਾਬ ਕਰਨ ਤੇ ਕੀ ਜ਼ੋਰ ਲੱਗਦਾ। ਸੋ ਇੱਥੇ ਜਿਹੜਾ ਉਹਨਾਂ ਨੇ ਸਾਡਾ ਸਟੇਟ ਪ੍ਰੈਜ਼ੀਡੈਂਟ ਲਾਇਆ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਬਦਕਿਸਮਤੀ ਨਾਲ ਇਸ ਟਾਈਮ ਲੁਧਿਆਣੇ ਤੋਂ ਕੈਂਡੀਡੇਟ ਵੀ ਹੈ। ਮੈਂ ਬਦਕਿਸਮਤੀ ਤਾਂ ਕਹੂੰਗਾ ਕਿਉਂਕਿ ਉਹ ਇੱਕ ਨੰਬਰ ਦਾ ਫੁਕਰਾ ਹੈ, ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆਪਾਂ। ਸ਼ਾਇਦ ਮੈਂ ਥੋੜ੍ਹਾ ਹਾਰਸ਼ ਬੋਲ ਜਾਊਂਗਾ, ਬਟ ਇਹ ਮੇਰੇ ਦਿਲ ਦੀ ਫੀਲਿੰਗਸ ਹੈ, ਕਿਉਂਕਿ ਉਹ ਇੰਨਾ ਕੁ ਇਮੈਚੁਰ ਬੰਦਾ ਹੈ, ਉਹ ਕਿਸੇ ਸਟੇਟ ਦੇ ਹੈੱਡ ਨੂੰ ਸ਼ੋਭਾ ਹੀ ਨਹੀਂ ਦਿੰਦੀਆਂ ਉਹ ਗੱਲਾਂ ਜੋ ਉਹ ਕਰਦਾ। ਸੋ ਇਸ ਕਰਕੇ ਉਹਦੀ ਐਰੋਗੈਂਸ ਤੇ ਉਹਦੀ ਇਗਨੋਰੈਂਸ ਉਹਦੇ ਤੋਂ ਤੰਗ ਆ ਕੇ, ਉਹਦੇ ਬਿਹੇਵੀਅਰ ਤੋਂ ਤੰਗ ਆ ਕੇ ਮੈਂ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਬੀਜੇਪੀ ਜੁਆਇਨ ਕੀਤੀ ਹੈ, ਕਿਉਂਕਿ ਬੀਜੇਪੀ ਦੀ ਵੈਲਿਊਜ਼ ਮੈਨੂੰ ਸ਼ੁਰੂ ਤੋਂ ਵਧੀਆ ਲੱਗਦੀਆਂ ਸੀ, ਬਟ ਕਿਤੇ ਨਾ ਕਿਤੇ ਕਾਂਗਰਸੀ ਪਰਿਵਾਰ ਨੂੰ ਬਿਲੋਂਗ ਕਰਦੇ ਹੋਏ ਮੈਂ ਫੈਸਲਾ ਹੀ ਨਹੀਂ ਲੈ ਪਾਉਂਦਾ ਸੀ। ਮੈਂ ਦੁਚਿੱਤੀ 'ਚ ਰਹਿ ਕੇ, ਕਨਫਿਊਜ਼ਨ 'ਚ ਰਹਿ ਕੇ, ਉਹ ਜਿਵੇਂ ਕਹਿੰਦੇ ਨਾ ਘੋੜੇ ਦੇ ਐਂ ਕਰਕੇ ਉਹ ਖੋਪੇ ਲੱਗੇ ਹੁੰਦੇ, ਉਹ ਸਿੱਧਾ ਹੀ ਦੇਖਦਾ, ਉਹ ਹਾਲਾਤ ਬਣੇ ਹੋਏ ਸੀ। ਹੁਣ ਘੋੜੇ ਨੇ ਖੋਪੇ ਲਾਤੇ ਆ, ਹੁਣ ਦੁਨੀਆ ਕਲੀਅਰ ਦਿਖਦੀ ਹੈ। ਇਸ ਕਰਕੇ ਬੀਜੇਪੀ ਜਾਣ ਦਾ ਫੈਸਲਾ ਲਿਆ, ਕਿਉਂਕਿ ਨਰਿੰਦਰ ਮੋਦੀ ਜੀ ਇੱਕ ਡਿਸਾਈਸਿਵ ਇਨਸਾਨ ਨੇ, ਉਹ ਡਿਸੀਜਨ ਲੈਂਦੇ ਨੇ। ਦੋ ਹਜ਼ਾਰ ਚੌਦਾਂ ਸਰਕਾਰ ਬਣੀ, ਉਹਨਾਂ ਨੇ ਬਲੈਕ ਮਨੀ ਨੂੰ ਨਕੇਲ ਪਾਈ। ਦੋ ਹਜ਼ਾਰ ਉੱਨੀ ਚ ਬਣੀ, ਆਰਟੀਕਲ ਤਿੰਨ ਸੌ ਸੱਤਰ ਸੌ ਤੁਹਾਡੇ ਸਭ ਨੂੰ ਪਤਾ ਹੈ, ਤੇ ਟ੍ਰਿਪਲ ਤਲਾਕ ਨੂੰ ਨਕੇਲ ਪਾਈ। ਉਹ ਸੌ ਦਿਨ ਦਾ ਰਿਪੋਰਟ ਕਾਰਡ ਪੇਸ਼ ਕਰਦੇ ਨੇ। ਦੋ ਹਜ਼ਾਰ ਚੌਵੀ ਚ ਉਹਨਾਂ ਨੇ ਕਿਹਾ ਮੈਂ ਸੌ ਦਿਨਾਂ ਦਾ ਰਿਪੋਰਟ ਕਾਰਡ ਪੇਸ਼ ਨਹੀਂ ਕਰਨਾ, ਮੈਂ ਇੱਕ ਸੌ ਪੱਚੀ ਦਿਨਾਂ ਦਾ ਕਰਨਾ। ਉਹਦੇ ਚ ਪੱਚੀ ਦਿਨ ਉਹਨਾਂ ਨੇ ਸਪੈਸ਼ਲ ਯੂਥ ਸੈਂਟਰਿਕ ਰੱਖੇ ਹੈ ਕਿ ਮੈਂ ਯੂਥ ਨਾਲ ਸੰਵਾਦ ਕਰੂੰਗਾ, ਯੂਥ ਦੀ ਗੱਲ ਕਰੂੰਗਾ ਤੇ ਯੂਥ ਲਈ ਮੈਂ ਪੱਚੀ ਦਿਨਾਂ 'ਚ ਕੋਈ ਐਸੀ ਪ੍ਰੋਫਾਈਲ ਤਿਆਰ ਕਰੂੰਗਾ ਕਿ ਆਪਣਾ ਜਿਹੜਾ ਯੂਥ ਹੈ ਕਿ ਉਹ ਇੰਡੀਆ 'ਚ ਹੀ ਰਹਿ ਕੇ ਐਸਾ ਰੁਜ਼ਗਾਰ ਕਰ ਸਕੇ, ਆਪਦਾ ਇੰਨਾ ਵਧੀਆ ਘਰ ਚਲਾ ਸਕੇ ਕਿ ਉਹਨੂੰ ਬਾਹਰ ਜਾਂ ਕਿਸੇ ਕੰਨੀ ਦੇਖਣ ਦੀ ਲੋੜ ਨਾ ਪਵੇ।
ਲਾਪਰਾ ਸਾਹਿਬ, ਤੁਸੀਂ ਕਿਹਾ ਡਿਸਿਪਲਿਨ ਨਹੀਂ ਹੈ, ਲੇਕਿਨ ਤੁਹਾਡੇ ਫਾਦਰ ਹਜੇ ਵੀ ਕਾਂਗਰਸ ਨੇ। ਤੁਹਾਨੂੰ ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਭਾਜਪਾ ਜਾਣਾ ਚਾਹੀਦਾ?
ਇਹ ਉਹਨਾਂ ਦਾ ਜੀ ਪਰਸਨਲ ਡਿਸੀਜਨ ਹੈ, ਮੈਂ ਕੁਝ ਨਹੀਂ ਕਹਿ ਸਕਦਾ।
ਨਹੀਂ, ਤੁਸੀਂ ਇਹ ਗੱਲ ਸਮਝ ਰਹੇ ਹੋ ਨਾ ਕਿ ਡਿਸਿਪਲਿਨ ਨਹੀਂ ਹੈ। ਤੁਹਾਡੇ ਜੋ ਸੀਨੀਅਰ ਨੇ, ਪੁਰਾਣੇ ਕਾਂਗਰਸੀ ਨੇ, ਉਹਨਾਂ ਨੂੰ ਵੀ ਤਾਂ ਲੱਗਦਾ ਹੀ ਹੋਊਗਾ ਕਿਤੇ ਨਾ ਕਿਤੇ ਡਿਸਿਪਲਿਨ ਨਹੀਂ ਹੈ।
ਸ਼ਾਇਦ ਮੈਨੂੰ ਇਨਡਿਸਿਪਲਿਨ 'ਚ ਰਹਿਣਾ ਪਸੰਦ ਨਹੀਂ ਆਇਆ, ਹੋ ਸਕਦਾ ਉਹ ਉਹਨਾਂ ਨੂੰ ਵਧੀਆ ਲੱਗਦਾ ਹੋਵੇ।
ਮੰਨਦਾ ਤੁਹਾਨੂੰ ਕਿ ਤੁਹਾਡੇ ਫਾਦਰ ਸਾਹਿਬ ਉਹਦੇ 'ਚ ਰਹਿਣਗੇ ਹਜੇ?
ਨਹੀਂ, ਫਾਦਰ ਸਾਹਿਬ ਬਿਲਕੁਲ ਰਹਿਣਗੇ ਜੀ, ਉਹਨਾਂ ਦਾ ਵਿਅਕਤੀਗਤ ਫੈਸਲਾ, ਉਹਨਾਂ ਦਾ ਆਪਦਾ ਦਿਮਾਗ ਹੈ, ਮੇਰਾ ਆਪਦਾ ਦਿਮਾਗ ਹੈ। ਕਿਉਂਕਿ ਦੇਖੋ ਸਾਡੇ ਜਨਰੇਸ਼ਨ ਗੈਪ ਵੀ ਹੈ, ਉਹ ਦੁਨੀਆ ਨੂੰ ਜਿਸ ਨਜ਼ਰੀਏ ਨਾਲ ਦੇਖਦੇ ਮੈਂ ਉਹਦੇ ਨਾਲ ਨਹੀਂ ਦੇਖ ਸਕਦਾ, ਮੇਰੇ ਵਾਂਗੂ ਉਹ ਨਹੀਂ ਦੇਖ ਸਕਦੇ। ਸੋ ਉਸ ਕਰਕੇ ਜੋ ਉਹਨਾਂ ਨੂੰ ਵਧੀਆ ਲੱਗਦਾ ਉਹ ਕਰਨ। ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਕਿ ਤੂੰ ਆਪਦੀ ਨਵੀਂ ਪਾਰੀ ਤੇ ਜਾ ਰਿਹਾ, ਤੈਨੂੰ ਆਸ਼ੀਰਵਾਦ ਹੈ, ਬਟ ਮੈਂ ਆਪਦੀ ਪਾਰਟੀ ਨਹੀਂ ਛੱਡਣੀ। ਮੈਨੂੰ ਜਿਹੜੀ ਪਾਰਟੀ ਚੰਗੀ ਲੱਗਦੀ ਮੈਂ ਉਹਦੇ 'ਚ ਰਹੂੰ, ਤੈਨੂੰ ਜਿਹੜੀ ਲੱਗਦੀ ਹੈ ਤੂੰ ਉਹਦੇ 'ਚ ਜਾ।
ਕੋਸ਼ਿਸ਼ ਨਹੀਂ ਕੀਤੀ ਦਿੱਲੀ ਤੱਕ ਜਾਣ ਦੀ ਕਿ ਦਿੱਲੀ ਇੱਕ ਵਾਰ ਆਪਣੀ ਗੱਲ ਕਹੀ ਜਾਏ?
ਦਿੱਲੀ ਤੱਕ ਲੀਡਰਾਂ ਦੀ ਪਹੁੰਚ ਨਹੀਂ ਹੁੰਦੀ, ਸਾਡੇ ਵਰਗੇ ਵਰਕਰ ਦੀ ਕੀ ਪਹੁੰਚ ਹੋਣੀ ਸੀ
ਸੰਜੇ ਤਲਵਾਰ ਤੇ ਆਸ਼ੂ ਜੀ ਇੱਥੇ ਸਾਡੇ ਬਹੁਤ ਅੱਛੇ ਧੁਰੰਧਰ ਸੀ, ਤੇ ਕਿਆ ਪਾ ਜੋ ਕਾਂਗਰਸ ਪਾਰਟੀ ਨੂੰ ਵੀ ਇਹ ਰਾਜਾ ਵੜਿੰਗ ਦੀ ਲੋੜ ਸੀ, ਜਿਹੜਾ ਇੱਥੋਂ ਦੀ ਚਾਰ ਘੰਟੇ ਦੇ ਰਸਤੇ 'ਤੇ ਗਿੱਦੜਬਾਹੇ ਰਹਿੰਦਾ ਹੈ?
ਜੀ। ਨਹੀਂ ਨਹੀਂ, ਰਾਜਾ ਵੜਿੰਗ ਦੀ ਲੋੜ ਨਹੀਂ ਸੀ। ਰਾਜਾ ਵੜਿੰਗ ਦਾ ਖੁਦ ਦਾ ਨਿੱਜੀ ਡਿਸੀਜਨ ਹੈ, ਸਟੇਟ ਪ੍ਰਧਾਨ ਹੈ ਉਹ। ਰਾਜਾ ਵੜਿੰਗ ਨਾਲ ਕੋ ਉਹਨੂੰ ਕੋ ਬਠਿੰਡੇ ਦਾ ਭਗੌੜਾ, ਉਹ ਬਠਿੰਡਾ ਛੱਡ ਕੇ ਭੱਜ ਕੇ ਆਇਆ। ਉਹ ਗਿੱਦੜਬਾਹੇ ਤੇ ਬਠਿੰਡੇ ਦਾ ਭਗੌੜਾ ਹੈ, ਜਿਹੜਾ ਉਹਨੇ ਹੁਣ ਪਿੱਛੇ ਜੇ ਕਹਿੰਦੇ ਵਿਜ਼ਨ ਡਾਕੂਮੈਂਟ ਲਾਂਚ ਕੀਤਾ। ਉਹਨੂੰ ਮੇਰੇ ਵੱਲੋਂ ਇੱਕ ਸਵਾਲ ਕਰਿਓ, ਤੂੰ ਤੀਜੀ ਵਾਰ ਦਾ ਵਿਧਾਇਕ ਹੈ ਗਿੱਦੜਬਾਹੇ ਤੋਂ, ਮਲੋਟ ਤੋਂ ਲੈ ਕੇ ਬਠਿੰਡੇ ਤੱਕ ਇੱਕ ਫਰੀਵੇ ਬਣਿਆ, ਉਹ ਵੀ ਉਦੋਂ ਅਕਾਲੀ ਦਲ ਤੇ ਬੀਜੇਪੀ ਦੀ ਗਵਰਨਮੈਂਟ 'ਚ ਬਣਿਆ ਸੀ, ਉਹਨਾਂ ਨੇ ਬਣਾਇਆ ਸੀ। ਇਹਨੇ ਬਠਿੰਡੇ ਬਠਿੰਡੇ ਨੂੰ ਬਠਿੰਡੇ ਨੂੰ ਛੱਡੋ, ਗਿੱਦੜਬਾਹੇ ਨੂੰ ਕੀ ਦੇਣ ਦਿੱਤੀ ਆ? ਕੋਈ ਇੱਕ ਕੰਮ ਗਿਣਾ ਦੇਵੇ। ਇੱਥੇ ਆ ਕੇ ਏਮਸ ਦੀਆਂ ਗੱਲਾਂ ਕਰਦਾ, ਇੱਥੇ ਆ ਕੇ ਐਗਜ਼ੀਬਿਸ਼ਨ ਸੈਂਟਰ ਦੀਆਂ ਕਰਦਾ, ਇੱਥੇ ਆ ਕੇ ਇੰਡਸਟਰੀ ਦੀ ਗੱਲਾਂ ਕਰਦਾ। ਇਹਨੂੰ ਪੁੱਛੋ ਵੀ ਗਿੱਦੜਬਾਹੇ 'ਚ ਤੂੰ ਐਸਾ ਕੀ ਲੈ ਕੇ ਆਇਆ ਜਿਹੜਾ ਤੂੰ ਇੱਥੇ ਆ ਕੇ ਲੁਧਿਆਣਾ ਵਾਸੀਆਂ ਨੂੰ ਲੋਲੀਪੌਪ ਦੇ ਰਿਹਾ?
ਤੇ ਗਿੱਦੜਬਾਹੇ ਵਿੱਚ ਜੇ ਜਨਤਾ ਨਾਲ ਬੇਇਨਸਾਫੀ ਹੋਏਗੀ ਕਿ ਲੁਧਿਆਣਾ ਦੇ ਬੇ- ਜੇ ਇਹ ਬਾਈ ਚਾਂਸ ਜਿੱਤ ਜਾਂਦੇ ਨੇ ਤੇ ਬੇਇਨਸਾਫੀ ਕਿਹਦੇ ਨਾਲ ਹੋਏਗੀ?
ਦੇਖੋ, ਮੈਂ ਗੱਲ ਕਹਿਣਾ ਨਹੀਂ ਚਾਹੁੰਦਾ, ਤੁਸੀਂ ਰਾਜੇ ਵੜਿੰਗ ਦਾ ਚੋਣ ਦਾ ਐਫੀਡੇਵਿਟ ਸ਼ਾਇਦ ਪੜ੍ਹਿਆ ਹੀ ਹੋਣਾ, ਉਹਦੀ ਐਜੂਕੇਸ਼ਨ ਪੜ੍ਹੀ ਕਿਸੇ ਨੇ?
ਦਸਵੀਂ ਪਾਸ ਹੈ। ਇੱਕ ਦਸਵੀਂ ਪਾਸ ਬੰਦੇ ਦਾ ਕੀ ਵਿਜ਼ਨ ਹੁੰਦਾ? ਤੁਹਾਨੂੰ ਲੱਗਦਾ ਕਿ ਇੰਡਸਟਰੀਅਲ ਟਾਊਨ ਲੁਧਿਆਣੇ ਨੂੰ ਚਲਾਉਣ ਵਾਸਤੇ ਇੱਕ ਦਸਵੀਂ ਪਾਸ ਬੰਦਾ ਕੋਈ ਐਸੇ ਚੀਜ਼ਾਂ ਲਿਆ ਸਕਦਾ ਜਾਂ ਐਸੀ ਕੋਈ ਗੱਲਾਂ ਰੱਖ ਸਕਦਾ, ਐਸੀ ਵਿਜ਼ਨ ਬਣਾ ਸਕਦਾ ਕਿ ਲੁਧਿਆਣੇ ਨੂੰ ਮੈਂਚੈਸਟਰ ਬਣਾ ਦੇਵੇ?
ਐਜੂਕੇਸ਼ਨ ਬਿੱਟੂ ਜੀ ਦੀ ਵੀ ਜ਼ਿਆਦਾ ਨਹੀਂ ਹੈ।
ਭਾਸ਼ਾ ਵੀ ਬੜੀ ਮਿਸਯੂਜ਼ ਕਰਦੇ ਨੇ ਉਹ ਤਾਂ।
ਜੇ ਬਿੱਟੂ ਜੀ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਉਹਨਾਂ ਦੀ ਵੀ ਨਹੀਂ ਜ਼ਿਆਦਾ, ਤੁਹਾਨੂੰ
ਬਿੱਟੂ
ਹਾਂ।
ਪਤਾ।
ਬਿੱਟੂ ਜੀ ਦਾ ਤਿੰਨ ਵਾਰ ਦਾ ਐਕਸਪੀਰੀਅੰਸ ਪਾਰਲੀਮੈਂਟ ਦਾ ਜੀ। ਜਦੋਂ ਬੰਦਾ ਦਿੱਲੀ ਪਹੁੰਚ ਜਾਂਦਾ ਨਾ, ਉਹ ਪੜ੍ਹੀਆਂ ਪੜ੍ਹਾਈਆਂ ਕਿਤਾਬਾਂ ਨੂੰ ਵੀ ਪੜ੍ਹਾ ਜਾਂਦਾ।